ਗਉੜੀ ਮਹਿਲਾ ਪੰਜਵਾਂ। ਛੋਡਿ ਛੋਡਿ ਰੇ ਬਿਖਿਆ ਕੇ ਰਸੂਆ, ਉਰਝ ਰਹਿਓ ਰੇ ਬਾਬਰ ਗਾਵਰ, ਜਿਉ ਕਿਰਖੈ ਹਰਿਆਇਓ ਪਸ਼ੂਆ। ਰਹਾਉ। ਮਾਲਕ ਜੀ ਕਹਿੰਦੇ, ਛੋਡ ਛੋਡ ਰੇ ਬਿਖਿਆ ਕੇ ਰਸੂਆ। ਹੇ ਪ੍ਰਾਣੀ, ਹੇ ਜੀਵ, ਹੇ ਪਿਆਰੇ ਮਿੱਤਰ, ਜਿਹੜੇ ਆ ਮਾਇਆ ਦੇ ਚਸਕੇ ਤੂੰ ਪਾਲੇ ਨੇ ਨਾ, ਬਿਖਿਆ ਦਾ ਅਰਥ ਹੈ ਜ਼ਹਿਰ, ਜਿਹੜੇ ਜ਼ਹਿਰ ਰੂਪੀ ਚਸਕੇ ਤੂੰ ਪਾਲੇ ਨੇ ਨਾ, ਤੇ ਮਾਲਕ ਦੀ ਬਾਣੀ ਕਹਿੰਦੀ ਛੱਡ ਦੇ ਇਹਨਾਂ ਨੂੰ, ਇਹਨਾਂ ਵਿੱਚ ਹੀ ਨਾ ਉਲਝਿਆ ਰਹਿ। ਤੇ ਸਤਿਗੁਰ ਦੀ ਬਾਣੀ ਕਹਿੰਦੀ ਇਹਨਾਂ ਚਸਕਿਆਂ ਵਿੱਚ ਨਾ ਤੂੰ ਐਵੇਂ ਖੁੰਭਿਆ, ਐਵੇਂ ਲੱਗਿਆ ਪਿਆ। ਕਿਵੇਂ? ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਉਰਝ ਰਹਿਓ ਰੇ ਬਾਬਰ ਗਾਵਰ। ਬਾਬਰ ਤੇ ਗਾਵਰ, ਇਹਦਾ ਅਰਥ ਹੈ ਕਮਲਾ, ਬੌਲਾ, ਬੇਸਮਝ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਹੇ ਕਮਲੇ, ਬੇਸਮਝ, ਗਵਾਰ ਮਨੁੱਖ, ਇਹਨਾਂ ਚਸਕਿਆਂ ਦੇ ਵਿੱਚ ਤੂੰ ਇਉਂ ਪਿਆ। ਕਿਵੇਂ? ਮਾਲਕ ਦੀ ਬਾਣੀ ਕਹਿੰਦੀ, ਉਰਝ ਰਹਿਓ ਰੇ ਬਾਬਰ ਗਾਵਰ, ਜਿਉ ਕਿਰਖੈ ਹਰਿਆਇਓ ਪਸ਼ੂਆ। ਜਿਵੇਂ ਨਾ ਕਿਸੇ ਸੋਹਣੇ ਹਰੇ ਖੇਤ ਵਿੱਚ ਜਿੱਥੇ ਹਰਾ ਬੀਜਿਆ ਹੋਵੇ, ਸੋਹਣਾ ਚੰਗਾ ਹਰਾ ਹੋ ਰਿਹਾ, ਵਧੀਆ ਹਰਾ ਖੜਿਆ ਹੋਵੇ, ਤੇ ਉਸ ਹਰੇ ਖੇਤ ਵਿੱਚ ਪਸ਼ੂ ਵੜ ਜਾਣ, ਪਸ਼ੂ ਵੜ ਜੇ ਤੇ ਉਹ ਪਸ਼ੂ ਨਿਕਲਦਾ ਨਹੀਂ, ਉਹਨੂੰ ਮੋੜੀ ਚੱਲੋ, ਉਹ ਫੇਰ ਦੁਬਾਰੇ ਉੱਥੇ ਹੀ ਫੇਰ ਖੜ ਜਾਂਦਾ, ਨਿਕਲਦਾ ਨਹੀਂ। ਜਿਵੇਂ ਹਰੇ ਖੇਤ ਵਿੱਚੋਂ, ਹਰੇ ਵਿੱਚੋਂ ਪਸ਼ੂ ਨੂੰ ਕੱਢਣਾ ਔਖਾ ਨਾ, ਤੇ ਮਾਲਕ ਜੀ ਕਹਿੰਦੇ ਐਵੇਂ ਇਹ ਚਸਕਿਆਂ ਵਿੱਚ ਫਸਿਆ ਪਿਆ, ਉਹ ਨਹੀਂ ਵੇਖਦਾ, ਪਸ਼ੂ ਉਹਦੇ ਵਿੱਚ ਮਸਤ ਹੁੰਦਾ। ਤੇ ਮਾਲਕ ਜੀ ਕਹਿੰਦੇ ਪਸ਼ੂਆਂ ਵਾਂਗੂ, ਪਸ਼ੂ ਵਾਂਗੂ ਤੂੰ ਵੀ ਜਿਹੜਾ ਆ ਦੁਨੀਆ ਦੇ ਚਸਕੇ ਨੇ ਨਾ, ਤੂੰ ਵੀ ਇਹਨਾਂ ਵਿੱਚ ਇਉਂ ਖੁੱਭਿਆ ਪਿਆ। ਦੇਖੋ ਕਿੱਡੀ ਸੋਹਣੀ ਉਦਾਹਰਨ ਦਿੱਤੀ ਹੈ।
ਤੇ ਖੇਤ ਵਿੱਚੋਂ ਹਰੇ ਵਿੱਚੋਂ ਪਸ਼ੂ ਕੱਢਣਾ ਬੜਾ ਔਖਾ ਭਾਈ, ਏਦਾਂ ਨਹੀਂ ਨਿਕਲਦਾ। ਡਾਂਗ ਮਾਰੋ ਫੋਰਮ ਫੇਰ ਮੁੜੋ ਉੱਥੋਂ ਦੀ, ਫਿਰ ਗੇੜਾ ਖਾ ਕੇ ਆ ਜਾਂਦਾ। ਨਿਕਲਦਾ ਕਿਤੇ? ਕਿੰਨੀਆਂ ਡਾਂਗਾ ਡੂੰਗਾ, ਕਿੰਨੀ ਜਦੋਜਹਿਦ ਕਰਨੀ ਪੈਂਦੀ ਹੈ, ਫੇਰ ਨਿਕਲਦਾ। ਇਹ ਬੰਦੇ ਦਾ ਮਨ ਵੀ ਇਸੇ ਤਰ੍ਹਾਂ ਹੀ ਹੈ ਤੇ ਮਨੁੱਖੀ ਜੀਵ ਵੀ ਇਸੇ ਤਰ੍ਹਾਂ। ਮਾਲਕ ਜੀ ਕਹਿੰਦੇ ਜਿਵੇਂ ਹਰੇ ਹਰੇ ਦੇ ਵਿੱਚ ਨਾ ਪਸ਼ੂ ਵੜ ਜਾਂਦਾ, ਇਸੇ ਤਰ੍ਹਾਂ ਮਾਲਕ ਜੀ ਕਹਿੰਦੇ ਇਹ ਮਨੁੱਖ ਵੀ ਦੁਨੀਆ ਦੇ ਚਸਕਿਆਂ ਵਿੱਚ ਏਦਾਂ ਹੀ ਖੁੱਭਿਆ ਪਿਆ। ਤੇ ਮਾਲਕ ਜੀ ਕਹਿੰਦੇ ਛੱਡ ਦੇ ਇਹ ਵਿਖਿਆ, ਛੱਡ ਦੇ ਇਹ ਜ਼ਹਿਰ, ਛੱਡ ਦੇ ਇਹ ਚਸਕੇ, ਆ ਜਾ ਗੁਰੂ ਦੇ ਦਰ ਨਾਲ ਜੁੜ ਜਾ, ਚੰਗੇ ਕਰਮ ਕਮਾ ਲੈ। ਜਿਹੜੇ ਚਸਕੇ ਤੂੰ ਪਾਲੇ ਨੇ, ਮਾਲਕ ਜੀ ਕਹਿੰਦੇ ਇਹ ਕਿਸੇ ਕੰਮ ਦੇ ਨਹੀਂ ਹੈ। ਜੋ ਜਾਣਹਿ ਤੂੰ ਆਪਣੇ ਕਾਜੈ, ਸੋ ਸੰਗ ਨ ਚਾਲੈ ਤੇਰਾ ਤਸੂਆ। ਮਾਲਕ ਜੀ ਕਹਿੰਦੇ ਜਿਨ੍ਹਾਂ ਨੂੰ ਸਮਝਣਾ ਨਾ ਵੀ ਆਹ ਮੇਰੇ ਕੰਮ ਆਉਣਗੇ, ਜਿਨ੍ਹਾਂ ਨੂੰ ਤੂੰ ਪਾਲਦਾ ਵੀ ਆਹ ਮੇਰੀ, ਜਿਹੜੇ ਚਸਕਿਆਂ ਵਿੱਚ ਤੂੰ ਫਸਿਆ ਪਿਆ, ਆਹ ਮੇਰੀ ਆ, ਮੈਂ ਬਣਾਇਆ, ਮੇਰਾ ਕੀਤਾ। ਤੇ ਬਾਣੀ ਕਹਿੰਦੀ ਜੋ ਜਾਣੈ ਤੂੰ ਆਪਣੇ ਕਾਜੈ, ਸੋ ਸੰਗ ਨਾ ਚਾਲੈ ਤੇਰਾ ਤਸੂਆ। ਮਾਲਕ ਜੀ ਕਹਿੰਦੇ ਤਿਲ ਮਾਤਰ ਵੀ, ਥੋੜਾ ਵੀ ਉਹ ਤੇਰੇ ਨਾਲ ਨਹੀਂ ਜਾਣੇ ਜਿਨ੍ਹਾਂ ਨੂੰ ਤੂੰ ਆਪਣਾ ਸਮਝ ਕੇ ਕਰੀ ਜਾਂਦਾ। ਜਿਸ ਚੀਜ਼ ਨੂੰ ਤੂੰ ਆਪਣੇ ਕੰਮ ਆਉਣ ਵਾਲੀ ਸਮਝਦਾ ਨਾ ਵੀ ਆਹ ਕੰਮ ਆਊਗੀ, ਤੇ ਮਾਲਕ ਜੀ ਕਹਿੰਦੇ ਉਹ ਤੇਰੇ ਕੰਮ ਨਹੀਂ ਆਉਣੀ। ਅਖੀਰ ਨੂੰ ਅੰਤ ਵੇਲੇ ਤੇਰੇ ਨਾਲ ਰੱਤਾ ਭਰ ਵੀ ਨਹੀਂ ਜਾਂਦੀ ਉਹ। ਤੇ ਫਿਰ ਐਵੇਂ ਇਕੱਠੇ ਕਰੀ ਜਾਂਦਾ, ਐਵੇਂ ਚੋਰੀਆਂ ਠੱਗੀਆਂ ਐਵੇਂ ਕਰੀ ਜਾਂਦਾ ਸਭ ਕੁਝ। ਮਾਲਕ ਜੀ ਕਹਿੰਦੇ ਸਮਝ, ਸਿਆਣਾ ਹੋ, ਛੱਡ ਦੇ ਇਹ ਰਸ। ਤੇ ਮਾਲਕ ਜੀ ਕਹਿੰਦੇ ਸੂਝਵਾਨ ਹੋ ਕੇ ਗੁਰੂ ਦੀ ਬਾਣੀ ਦੀ ਖੁਰਾਕ ਆਪਣੇ ਜੀਵਨ ਨੂੰ ਦੇ, ਮਨ ਨੂੰ ਦੇ। ਨਾਂਗੋ ਆਇਓ ਨਾਂਗੋ ਸਿਧਾਸੀ, ਫੇਰ ਫਿਰਿਓ ਅਰ ਕਾਲ ਗਰਸੂਆ। ਮਾਲਕ ਜੀ ਕਹਿੰਦੇ ਨੰਗਾ ਆਇਆ ਸੀ ਤੇ ਨੰਗਿਆਂ ਜਾਣਾ, ਕਿਉਂਕਿ ਨਿਰਬਸਤਰੀ ਪੈਦਾ ਹੋਏ ਸੀ ਇੱਥੇ ਤੇ ਨਿਰਬਸਤਰੀ ਚਲੇ ਜਾਣਾ ਇੱਥੋਂ। ਨਾਲ ਕੀ ਲੈ ਕੇ ਜਾਵਾਂਗੇ? ਕੁਝ ਨਹੀਂ ਜਾਣਾ। ਹਜ਼ਰਤ ਪਾਤਸ਼ਾਹ ਕਹਿੰਦੇ ਨਾਂਗੋ ਆਇਓ ਨਾਂਗ ਸਿਧਾਸੀ, ਫੇਰ ਫਿਰਿਓ ਅਰ ਕਾਲ ਗਰਸੂਆ। ਕਹਿੰਦੇ ਕੋਰਾ ਕਾਗਜ਼ ਖਾਲੀ ਮਨ ਲੈ ਕੇ ਆਇਆ ਸੀ ਤੇ ਖਾਲੀ ਹੀ ਇੱਥੋਂ ਚਲਾ ਗਿਆ, ਤੇ ਚੰਗੇ ਕਰਮਾਂ ਦੀ ਕੋਈ ਕਮਾਈ ਨਹੀਂ ਕੀਤੀ।
ਤੇ ਮਾਲਕ ਜੀ ਕਹਿੰਦੇ ਫਿਰ ਜੇ ਤੂੰ ਚੰਗੇ ਕਰਮਾਂ ਦੀ ਕਮਾਈ ਨਹੀਂ ਕੀਤੀ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤੂੰ ਵਿਅਰਥ ਹੀ ਜੂਨਾਂ ਦੇ ਗੇੜ ਵਿੱਚ ਗੇੜੇ ਖਾਂਦਾ ਰਿਹਾ, ਤੂੰ ਆਤਮਿਕ ਮੌਤ ਨੇ ਗਰਸਿਆ ਹੋਇਆ, ਤੂੰ ਆਤਮਿਕ ਮੌਤ ਤੋਂ ਮਾਲਕ ਦੀ ਬਾਣੀ ਕਹਿੰਦੇ ਤੈਨੂੰ ਮਾਇਆ ਨੇ ਖਾਇਆ ਹੋਇਆ ਆਤਮਿਕ ਤਲ ਤੇ। ਜਿਹਨੂੰ ਬਾਣੀ ਅੰਦਰ ਪੜ੍ਹਦੇ ਆ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਇਹ ਮਾਇਆ ਮਮਤਾ ਮੋਹਣੀ ਭਾਈ ਇਹੋ ਜਿਹੀ ਹੈ, ਬਾਣੀ ਕਹਿੰਦੀ ਦੰਦ ਇਹਦੇ ਹੈ ਨਹੀਂ ਪਰ ਫਿਰ ਵੀ ਖਾ ਜਾਂਦੀ ਹੈ। ਇਸ ਕਰਕੇ ਭਾਈ ਸੂਝਵਾਨ ਹੋਈਏ, ਦਸਾਂ ਨਹੁੰਆਂ ਦੀ ਕਿਰਤ ਵਿੱਚ ਹੀ ਆਪਣੇ ਜੀਵਨ ਨਿਰਵਾਹ ਕਰੀਏ, ਦੁਨੀਆ ਦੇ ਚਸਕਿਆਂ ਨੂੰ ਛੱਡੀਏ, ਸੋਹਣੀ ਤੇ ਸੱਚੀ ਕਿਰਤ ਕਰੀਏ ਜਿਹੜੀ ਗੁਰੂ ਨੂੰ ਭਾਉਂਦੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਪੇਖ ਪੇਖ ਰੇ ਕੁਸੰਭ ਕੀ ਲੀਲਾ, ਰਾਚ ਮਾਚ ਤਿਨਹੂ ਲਉ ਹਸੂਆ। ਆਹ ਦੇਖ ਭਾਈ, ਸਮਝਾਉਂਦੇ ਨੇ ਵੀ ਕੁਸੰਬੇ ਦੇ ਫੁੱਲ ਨੂੰ ਵੇਖ, ਇਹ ਕਮਲਿਆ ਬੌਲਿਆ, ਜਿਹੜੇ ਚਸਕਿਆਂ ਦੇ ਤੂੰ ਖੁੱਭਿਆ ਪਿਆ ਨਾ, ਆਹ ਕੁਸੰਬੇ ਦੇ ਫੁੱਲ ਦੀ ਖੇਡ ਵੇਖ। ਕਹਿੰਦੇ ਇਹਨੂੰ ਵੇਖ ਵੇਖ ਕੇ ਤੂੰ ਮਸਤ ਹੋ ਰਿਹਾ ਵੀ ਕਿੱਡਾ ਸੋਹਣਾ ਫੁੱਲ, ਕਿੰਨਾ ਸੋਹਣਾ ਖਿੜਿਆ। ਤੇ ਮਾਲਕ ਜੀ ਕਹਿੰਦੇ ਕੁਸੰਬੇ ਦੇ ਫੁੱਲ ਨੂੰ ਦੇਖ ਕੇ ਖੁਸ਼ ਨਾ ਹੋ, ਭਾਵ ਕਿ ਦੁਨੀਆ ਦੇ ਰਸਾਂ ਨੂੰ, ਚਸਕਿਆਂ ਨੂੰ, ਪਦਾਰਥਾਂ ਨੂੰ ਦੇਖ ਕੇ ਖੁਸ਼ ਨਾ ਹੋ। ਕਿਉਂ? ਰਾਚ ਮਾਚ ਤਿਨਹੂ ਲਉ ਹਸੂਆ। ਮਾਲਕ ਜੀ ਕਹਿੰਦੇ ਇਹਨਾਂ ਵਿੱਚ ਹੀ ਖੁੱਭ ਕੇ ਉਹੀ ਮਾਲਕ ਜੀ ਕਹਿੰਦੇ ਖੜਿਆ ਰਹਿਣਾ, ਖੁਸ਼ ਰਹਿਣਾ। ਛੀਜਤ ਡੋਰ ਦਿਨਸ ਅਰ ਰੈਨੀ, ਜੀ ਕੋ ਕਾਜ ਨ ਕੀਨੋ ਕਛੂਆ। ਜਿਹੜਾ ਇੱਕ ਸੰਭੇ ਦਾ ਫੁੱਲ ਆ ਨਾ ਭਾਈ, ਇਹਦਾ ਜਿਹੜਾ ਰੰਗ ਆ ਨਾ ਹੌਲੀ ਹੌਲੀ ਫਿੱਕਾ ਪੈ ਜਾਂਦਾ। ਜਿਹੜਾ ਕੁਸੰਬੇ ਦਾ ਫੁੱਲ ਹੈ ਇਹ ਇੱਕ ਦੋ ਦਿਨਾਂ ਦਾ ਮੁਹਤਾਜ ਹੀ ਹੁੰਦਾ ਤੇ ਉਦੋਂ ਬਾਅਦ ਭਾਈ ਇਹ ਕੁਮਲਾ ਜਾਂਦਾ, ਮੁਰਝਾ ਜਾਂਦਾ। ਤੇ ਮਾਲਕ ਜੀ ਕਹਿੰਦੇ ਤੇਰੀ ਜ਼ਿੰਦਗੀ ਵੀ ਏਦਾਂ ਹੀ ਆ, ਇਹ ਦੋ ਚਾਰ ਦਿਨਾਂ ਦੀ ਹੈ। ਇਹ ਮਾਇਆ ਦਾ ਰੰਗ ਆ ਵੇਖੀ ਥੋੜੇ ਦਿਨਾਂ ਨੂੰ ਫਿੱਕਾ ਪੈ ਜਾਊਗਾ, ਸਾਰਾ ਲਹਿ ਜਾਊਗਾ। ਜਦੋਂ ਫਿਰ ਨਾ ਬਜ਼ੁਰਗ ਜਿਹਾ ਹੋ ਜਾਣਾ, ਬੁੱਢਾ ਜਿਹਾ ਹੋਵੇਗਾ, ਫਿਰ ਮੱਥੇ ਨੂੰ ਹੱਥ ਮਾਰੇਗਾ ਵੀ ਮੈਂ ਤਾਂ ਉਹੀ ਇਹਨਾਂ ਵਿੱਚ ਖੁੱਭਿਆ ਰਿਹਾ।
ਮੈਂ ਤਾਂ ਕਈ ਵਾਰ ਅਰਜ਼ ਕਰਦਾ ਹੁੰਨਾ ਵੀ ਬੰਦਾ ਰੱਬ ਉਦੋਂ ਭਾਲਦਾ ਜਦੋਂ ਉਹ ਯੋਗ ਹੀ ਨਹੀਂ ਹੁੰਦਾ, ਬੁੱਢਾ ਹੋ ਜਾਂਦਾ, ਬਜ਼ੁਰਗ ਹੋ ਜਾਂਦਾ, ਲੱਤਾਂ 'ਚ ਬਲ ਨਹੀਂ ਰਹਿੰਦਾ, ਅੱਖਾਂ 'ਚ ਬਲ ਨਹੀਂ ਰਹਿੰਦਾ, ਤਨ 'ਚ ਬਲ ਨਹੀਂ ਰਹਿੰਦਾ, ਫਿਰ ਕਹਿੰਦਾ ਰੱਬ ਮਿਲ ਜੇ। ਜਦੋਂ ਰੱਬ ਦੀ ਲੋੜ ਸੀ ਉਦੋਂ ਰੱਬ ਕੋਲੇ ਆਇਆ ਹੀ ਨਹੀਂ ਹੈਗਾ, ਟਿੱਚਰਾਂ ਕਰਦਾ ਰਿਹਾ ਰੱਬ ਨੂੰ, ਸਮਾਂ ਨਹੀਂ ਸੰਭਾਲਿਆ, ਵਕਤ ਨਹੀਂ ਸੰਭਾਲਿਆ। ਤੇ ਮਾਲਕ ਜੀ ਕਹਿੰਦੇ ਕਮਲਿਆ, ਮਾਇਆ ਦੀ ਖੇਡ ਕਸੰਬੇ ਦੇ ਫੁੱਲ ਦੀ ਖੇਡ ਹੈ, ਵੇਖ ਵੇਖ ਕੇ ਤੂੰ ਇਹਦੇ ਵਿੱਚ ਮਸਤ ਹੋ ਰਿਹਾ ਹੈ। ਮਾਲਕ ਜੀ ਕਹਿੰਦੇ ਇਹਨਾਂ ਪਦਾਰਥਾਂ ਨਾਲ ਖੁਸ਼ ਹੋ ਰਿਹਾ ਹੈ, ਦਿਨ ਰਾਤ ਕਰਕੇ ਜਿਹੜੀ ਤੇਰੀ ਉਮਰ ਆ ਨਾ, ਜਿਹੜੇ ਸਵਾਸਾਂ ਰੂਪੀ ਜਿਹੜੀ ਡੋਰ ਹੈ, ਇਹ ਕਮਜ਼ੋਰ ਹੁੰਦੀ ਜਾ ਰਹੀ ਹੈ। ਤੂੰ ਅਜੇ ਤੱਕ ਆਪਣੀ ਜਿੰਦ ਦੇ ਕੰਮ ਆਉਣ ਵਾਲਾ ਕੋਈ ਕੰਮ ਹੀ ਨਹੀਂ ਕੀਤਾ, ਦੁਨੀਆ ਦੇ ਚਸਕਿਆਂ ਵਿੱਚ ਫਸਿਆ ਰਿਹਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਛੋੜ ਦੇ, ਛੱਡ ਦੇ ਭਾਈ ਇਹਨਾਂ ਰਸਾਂ ਨੂੰ, ਐਵੇਂ ਕਮਲਾ ਨਾ ਹੋ, ਸਿਆਣਾ ਹੋ, ਕੁਝ ਨਹੀਂ ਹੈ ਇਹਨਾਂ ਵਿੱਚ, ਸਭ ਇੱਥੇ ਦਾ ਇੱਥੇ ਧਰਿਆ ਰਹਿ ਜਾਣਾ। ਕਈ ਵਾਰ ਨਾ ਏਦਾਂ ਬਣਦਾ, ਬੰਦਾ ਬੜੇ ਸੋਹਣੇ ਕੋਠੀ ਪਾਉਂਦਾ, ਬੜੇ ਸੋਹਣੇ ਉਹਦੇ ਵਿੱਚ ਬੈੱਡ ਸਜਾਉਂਦਾ, ਆਪਣੀ ਇੱਛਾ ਅਨੁਸਾਰ ਡਰਾਇੰਗ ਰੂਮ ਕਿੰਨਾ ਕੁਝ ਬਣਾਉਂਦਾ, ਪਰ ਉਹਦੇ ਵਿੱਚ ਬੈਠਣਾ ਨਸੀਬ ਹੋਊ ਕਿ ਨਾ ਹੋਊ ਇਹ ਕੋਈ ਨਹੀਂ ਪਤਾ। ਬਹੁਤ ਘਟਨਾਵਾਂ ਆਪਣੇ ਇਹੋ ਜਿਹੀਆਂ ਵਰਤ ਰਹੀਆਂ ਨੇ, ਵਾਪਰ ਰਹੀਆਂ ਨੇ, ਜਦੋਂ ਸਾਨੂੰ ਪਤਾ ਵੀ ਭਾਈ ਇਹ ਸਭ ਕੁਝ ਝੂਠਾ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ ਕਿ ਭਾਈ ਦਸਾਂ ਨਹੁੰਆਂ ਦੀ ਕਿਰਤ ਕਰਿਆ ਕਰ, ਸੱਚੀ ਕਿਰਤ ਕਰਿਆ ਕਰ, ਝੂਠੀਆਂ ਝੂਠ, ਚੋਰੀ, ਠੱਗੀ ਇਤਿਆਦਿਕ ਬੁਰੇ ਕਰਮਾਂ ਦਾ ਤਿਆਗ ਕਰ, ਇੱਕ ਸੋਹਣੀ ਜ਼ਿੰਦਗੀ ਜਿਉ, ਤੇਰੀ ਜ਼ਿੰਦਗੀ ਵਿੱਚ ਮੈਲ ਨਾ ਹੋਵੇ, ਵਿਕਾਰ ਨਾ ਹੋਵੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਛੀਜਤ ਡੋਰ ਦਿਨਸ ਅਰ ਰੈਨੀ, ਜੀ ਕੋ ਕਾਜ ਨਾ ਕੀਨੋ ਕਛੂਆ। ਜਿੰਦ ਵਾਸਤੇ ਕੋਈ ਕੰਮੇ ਨਹੀਂ ਕੀਤਾ ਤੂੰ। ਕਰਤ ਕਰਤ ਇਵ ਹੀ ਬਿਰਧਾਨਾ, ਹਾਰਿਓ ਉਕਤੇ ਤਨ ਖਿਨਸੂਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਇਆ ਦੇ ਧੰਦੇ ਜਿਹੜੇ ਇਹ ਚਸਕੇ ਨੇ, ਮਾਲਕ ਜੀ ਕਹਿੰਦੇ ਕਰ ਕਰਕੇ ਮਨੁੱਖ ਬੁੱਢਾ ਹੋ ਜਾਂਦਾ, ਉਮਰ ਨਿਕਲ ਜਾਂਦੀ ਹੈ।
ਅਕਲ ਕੰਮ ਕਰਨੋਂ ਰਹਿ ਜਾਂਦੀ ਹੈ। ਜਿਵੇਂ ਜਿਵੇਂ ਬੰਦਾ ਨਾ ਬਜ਼ੁਰਗ ਹੁੰਦਾ, ਜਿਵੇਂ ਜਿਵੇਂ ਉਹਦੀ ਉਮਰ ਵੱਧਦੀ ਹੈ, ਸੱਤਰ ਸਾਲ ਤੋਂ ਸੱਠ ਸਾਲ ਤੋਂ ਬਾਅਦ ਬਾਅਦ ਤੇ ਮਾਲਕ ਜੀ ਕਹਿੰਦੇ ਉਵੇਂ ਉਵੇਂ ਜਿੱਥੇ ਸਰੀਰ ਬੁੱਢਾ ਹੁੰਦਾ ਨਾ, ਜਿੱਥੇ ਸਰੀਰ ਨਿਰਬਲ ਹੁੰਦਾ ਜਾਂਦਾ, ਨਾਲ ਨਾਲ ਉਹਦੀ ਅਕਲ ਵੀ ਘਟਦੀ ਜਾਂਦੀ ਹੈ। ਜਿੰਨਾ ਬਜ਼ੁਰਗ ਹੋ ਜਾਂਦਾ, ਆਪਾਂ ਕਹਿੰਦੇ ਇਹ ਜਵਾਕਾਂ ਵਰਗਾ ਹੋ ਰਿਹਾ, ਜਵਾਕਾਂ ਵਰਗਾ ਹੋ ਜਾਂਦਾ ਬਜ਼ੁਰਗ। ਤੇ ਮਾਲਕ ਜੀ ਕਹਿੰਦੇ ਇਹ ਸਰੀਰ ਤੇਰਾ ਬੁੱਢਾ ਹੋ ਰਿਹਾ, ਲਿੱਸਾ ਹੋ ਰਿਹਾ ਹੈ, ਅਕਲ ਤੇਰੀ ਘਟਦੀ ਜਾਂਦੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਕਰਤ ਕਰਤ ਇਬ ਹੀ ਬਿਰਧਾਨੋ, ਹਾਰਿਓ ਉਕਤੇ ਤਨ ਖਿਲਸੁਆ, ਜਿਉ ਮੋਹਿਓ ਉਨ ਮੋਹਨੀ ਬਾਲਾ, ਉਸ ਤੇ ਕਟੈ ਨਾਹੀ ਰੁਚ ਚਸੂਆ। ਤੇ ਮਾਲਕ ਜੀ ਕਹਿੰਦੇ ਜਿਵੇਂ ਤੈਨੂੰ ਨਾ ਮੋਹਣੀ ਮਾਇਆ ਨੇ ਜਵਾਨੀ ਵੇਲੇ ਪਕੜਿਆ ਸੀ, ਜਿਵੇਂ ਮੋਹਣੀ ਮਾਇਆ ਵਿੱਚ ਫਸਿਆ ਪਿਆ ਸੀ, ਤੇ ਮਾਲਕ ਜੀ ਕਹਿੰਦੇ ਉਸ ਮੋਹ ਮਾਇਆ ਨੇ ਆਪਣੇ ਵਿੱਚ ਇੰਨਾ ਫਸਾ ਲਿਆ, ਤੇ ਮਾਲਕ ਜੀ ਕਹਿੰਦੇ ਉਹਦੇ ਵੱਲੋਂ ਤੇਰੀ ਰਤਾ ਵੀ ਪ੍ਰੀਤ ਨਹੀਂ ਘਟੀ। ਭਾਵ ਕਿ ਉਧਰ ਨੂੰ ਤਾਂ ਤੂੰ ਘਟਾਉਣ ਦਾ ਕੋਈ ਯਤਨ ਹੀ ਨਹੀਂ ਕੀਤਾ, ਬਸ ਸਾਰੀ ਉਮਰ ਇਹੀ ਰਸ ਕੱਸ ਕੇ ਪਾਲੇ ਨੇ। ਗੁਰਬਾਣੀ ਸੁਚੇਤ ਕਰਦੀ ਹੈ, ਸੁਚੇਤ ਹੋਈਏ। ਜਿੱਥੇ ਸੰਸਾਰ ਵਿੱਚ ਰਹਿਣਾ ਠੀਕ ਹੈ, ਜਿੱਥੇ ਧੀਆ ਪੁੱਤਰ ਪਾਲਣੇ ਨੇ, ਜਿੱਥੇ ਅਸੀਂ ਮਾਇਆ ਧਨ ਇਕੱਠੀ ਕਰਨੀ ਹੈ, ਠੀਕ ਹੈ, ਉਹ ਦਸਾਂ ਨਹੁੰ ਦੀ ਕਰਨੀ ਚਾਹੀਦੀ ਹੈ, ਕੋਈ ਸ਼ੱਕ ਨਹੀਂ। ਪਰ ਮਾਲਕ ਜੀ ਕਹਿੰਦੇ ਦੁਨੀਆ ਦੇ ਰਸਾਂ ਵਿੱਚ ਇੰਨਾ ਨਾ ਖੁੱਭ ਜੀਂ ਕਿਤੇ ਤੂੰ ਇਨਸਾਨੀਅਤ ਹੀ ਭੁੱਲ ਜੀਂ, ਕਿਤੇ ਰੱਬ ਨੂੰ ਹੀ ਭੁੱਲ ਜੀਂ, ਕਿਤੇ ਕਰੈਕਟਰ ਤੋਂ ਗਿਰ ਜੀਂ। ਮਾਲਕ ਜੀ ਕਹਿੰਦੇ ਆਹ ਚੀਜ਼ਾਂ ਸੰਭਾਲ ਕੇ ਰੱਖੀਂ, ਇਨਸਾਨੀਅਤ, ਰੱਬ ਦੀ ਬੰਦਗੀ, ਕਰੈਕਟਰ, ਸਬਰ, ਸੰਤੋਖ, ਸਹਿਜ, ਧੀਰਜ, ਆਹ ਗੁਣ ਤੇਰੀ ਜ਼ਿੰਦਗੀ ਵਿੱਚ ਹੋਣੇ ਚਾਹੀਦੇ ਨੇ। ਰੱਜ ਕੇ ਕਮਾਈ ਕਰ, ਰੱਜ ਕੇ ਜ਼ਮੀਨਾਂ ਇਕੱਠੀਆਂ ਕਰ, ਰੱਜ ਕੇ ਸੋਹਣੀ ਕੋਠੀ ਬਣਾ ਲੈ। ਕੋਈ ਬਾਣੀ ਇਹ ਨਹੀਂ ਕਹਿੰਦੀ ਵੀ ਇਹ ਨਾ ਕਰੋ, ਪਰ ਮਾਲਕ ਜੀ ਕਹਿੰਦੇ ਜੇ ਨਿਰਾ ਪੂਰਾ ਇਹਨਾਂ ਵਿੱਚ ਹੀ ਫਸ ਗਿਆ, ਇਨਸਾਨੀਅਤ ਨਹੀਂ ਕਮਾਈ, ਰੱਬ ਦੀ ਬੰਦਗੀ ਨਹੀਂ ਕੀਤੀ, ਕਰੈਕਟਰ ਨਹੀਂ ਬਣਾਇਆ ਤੇ ਰੱਬੀ ਗੁਣ ਨਹੀਂ ਜ਼ਿੰਦਗੀ ਵਿੱਚ ਪਾਲੇ, ਮਾਲਕ ਜੀ ਕਹਿੰਦੇ ਫਿਰ ਇਹ ਸਾਰਾ ਕੋਈ ਝੂਠ ਹੀ ਹੈ, ਫਿਰ ਕੋਈ ਫਾਇਦਾ ਨਹੀਂ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਕਰਤ ਕਰਤ ਇਵ ਹੀ ਬਿਰਧਾਨੋ, ਹਾਰਿਓ ਉਕਤੇ ਤਨ ਖਿਨਸੁਆ, ਜਿਉ ਮੋਹਿਓ ਉਨ ਮੋਹਨੀ ਬਾਲਾ, ਉਸ ਤੇ ਘਟੈ ਨਾਹੀ ਰੁਚ ਚਸੂਆ। ਤੇ ਮੋਹਣੀ ਮਾਇਆ ਵੱਲੋਂ ਰਤਾ ਭਰ ਵੀ ਇਹਦਾ ਚਸਕਾ ਪਿਆਰ ਘਟੇ ਹੀ ਨਹੀਂ ਹੈ। ਜਗ ਐਸਾ ਮੋਹਿ ਗੁਰੈ ਬਤਾਇਓ, ਤਉ ਸ਼ਰਨ ਪਰਿਓ ਗਰਬਸੂਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਹੇ ਨਾਨਕ ਦਾਸ, ਮੈਨੂੰ ਗੁਰੂ ਨੇ ਵਿਖਾ ਦਿੱਤਾ, ਮੈਨੂੰ ਗੁਰੂ ਨੇ ਦੱਸ ਦਿੱਤਾ, ਮੈਨੂੰ ਗੁਰੂ ਨੇ ਮੋਹ ਮੋਹ ਇਹ ਸਮਝਾ ਦਿੱਤਾ ਕਿ ਜਿਹੜਾ ਇਹ ਦੁਨੀਆ ਦਾ ਮੋਹ ਆ ਨਾ, ਜਿਹੜਾ ਜਗਤ ਦਾ ਮੋਹ ਹੈ, ਤੇ ਕਹਿੰਦੇ ਭਾਈ ਇਹ ਝੂਠਾ ਹੈ। ਮੈਨੂੰ ਇਹ ਸਮਝਾ ਦਿੱਤਾ ਵੀ ਜਿਹੜਾ ਇਹ ਜਗਤ ਦਾ ਮੋਹ ਆ ਨਾ, ਇਹ ਇਹੋ ਜਿਹਾ ਹੈ। ਜਿੱਥੇ ਜਿੰਨੀਆਂ ਪਿਛਲੀਆਂ ਗੱਲਾਂ ਕੀਤੀਆਂ ਨੇ ਨਾ ਵੀ ਜਗਤ ਦਾ ਮੋਹ ਪਿਆਰ ਭਾਈ ਸਾਰਾ ਇਦਾਂ ਹੀ ਇਦਾਂ ਦੀ ਹੈ, ਇਹ ਤਾਂ ਬੱਦਲਾਂ ਦੀ ਛਾਂ ਤਰ੍ਹਾਂ ਹੈ, ਇਹ ਤਾਂ ਧੂੰਏਂ ਦੇ ਪਹਾੜ ਵਰਗਾ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਜਗ ਐਸਾ ਮੋਹਿ ਗੁਰੇ ਦਿਖਾਇਓ, ਤਉ ਸ਼ਰਨ ਪਰਿਓ ਤਜ ਗਰਬਸੂਆ। ਗਰਬਸੂਆ ਦਾ ਅਰਥ ਆ ਹੰਕਾਰ ਨੂੰ, ਮਾਣ ਨੂੰ। ਜਦੋਂ ਗੁਰੂ ਨੇ ਸਮਝਾਇਆ ਨਾ, ਮੈਨੂੰ ਦਿੱਤੀ ਅਕਲ, ਫਿਰ ਮੈਂ ਮੱਥੇ ਨੂੰ ਹੱਥ ਮਾਰਿਆ ਵੀ ਹੈ ਮਨਾ, ਤੂੰ ਆਹ ਕੁਝ ਕਰਦਾ ਰਿਹਾ, ਇਹ ਤਾਂ ਕਿਸੇ ਕੰਮ ਨਹੀਂ ਆਉਣ ਵਾਲੀ ਚੀਜ਼। ਫਿਰ ਮਾਲਕ ਜੀ ਕਹਿੰਦੇ ਮੈਂ ਜਗਤ ਦਾ ਮਾਣ ਛੱਡ ਕੇ, ਹੰਕਾਰ ਛੱਡ ਕੇ ਗੁਰੂ ਦੀ ਸ਼ਰਨ ਪਿਆ। ਫਿਰ ਮੈਨੂੰ ਸਮਝ ਆਈ ਵੀ ਠੀਕ ਹੈ। ਮਾਰਗ ਪ੍ਰਭ ਕੋ ਸੰਤ ਬਤਾਇਓ, ਦ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ। ਜਦੋਂ ਮੈਂ ਗੁਰੂ ਦੀ ਸ਼ਰਨ ਪਿਆ, ਜਦੋਂ ਮੈਂ ਹੰਕਾਰ ਨੂੰ ਤਿਆਗਿਆ, ਕਹਿੰਦੇ ਫਿਰ ਮੈਨੂੰ ਗੁਰੂ ਨੇ ਨਾ, ਗੁਰੂ ਰੂਪੀ ਸੰਤ ਨੇ ਮੈਨੂੰ ਪਰਮਾਤਮਾ ਦੇ ਮਿਲਣ ਦਾ ਰਾਹ ਰਸਤਾ ਵਿਖਾ ਦਿੱਤਾ। ਉਹਨੇ ਮੇਰੀ ਉਂਗਲ ਫੜ ਕੇ ਮੈਨੂੰ ਆਹ ਰਾਹ ਪਾ ਦਿੱਤਾ ਵੀ ਭਾਈ ਕਮਲਿਆ, ਆਹ ਮਾਇਆ ਦੇ ਚਸਕੇ ਛੱਡ ਦੇ, ਇਹ ਤੇਰੇ ਕੰਮ ਆਉਣ ਵਾਲੇ ਨਹੀਂ ਹੈ। ਕਹਿੰਦੇ ਮੇਰੀ ਬਾਂਹ ਫੜ ਕੇ ਗੁਰੂ ਨੇ ਮੈਨੂੰ ਆਹ ਰਾਹ ਰਾਹ ਪਾ ਦਿੱਤਾ, ਗੁਰੂ ਦੀ ਸ਼ਰਨ ਪੈ ਗਿਆ। ਜਦੋਂ ਮੈਨੂੰ ਗੁਰੂ ਨੂੰ ਮਿਲਣ ਦਾ ਰਾਹ ਵਿਖਾ ਦਿੱਤਾ, ਕਹਿੰਦੇ ਫਿਰ ਮੈਂ ਪਰਮਾਤਮਾ ਦੀ ਭਗਤੀ, ਪਰਮਾਤਮਾ ਦੀ ਸਿਫਤ ਸਲਾਹ, ਗੁਰੂ ਦਾ ਗਿਆਨ ਆਪਣੇ ਹਿਰਦੇ ਵਿੱਚ ਪੱਕਾ ਕਰ ਲਿਆ। ਸਮਝ ਗਿਆ ਵੀ ਇਹ ਦੁਨੀਆ ਦੇ ਜਿਹੜੇ ਚਸਕੇ ਨੇ ਇਹ ਝੂਠੇ ਨੇ, ਜਿਹੜੀ ਦੁਨੀਆ ਦੀ ਐਸ਼ੋ ਆਰਾਮ ਹੈ ਇਹ ਚਾਰ ਦਿਨਾਂ ਦੀ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਸਮਝ ਗਏ ਨਾ, ਤੇ ਏਦਾਂ ਸਾਨੂੰ ਵੀ ਸਮਝ ਜਾਣਾ ਚਾਹੀਦਾ ਹੈ। ਦੁਨੀਆ ਦੇ ਵਿਸ਼ਿਆਂ ਵਿਕਾਰਾਂ ਨੂੰ, ਇਹਨਾਂ ਨੂੰ ਚਸਕਿਆਂ ਨੂੰ ਛੱਡ ਕੇ ਭਾਈ ਗੁਰੂ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ। ਨਿੱਤਾ ਪ੍ਰਤੀ ਉੱਠਿਆ।